ਸਿਰ ਸਿੱਖੀ ਦਾ ਅੱਜ ਨਾ ਤਾਜ ਰਹਿੰਦਾ, ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਦੇਸ਼ ਅੱਜ ਵੀ ਉਵੇਂ ਮਥਾਜ ਰਹਿੰਦਾ। ਨੌਵਾਂ ਗੁਰੂ ਜੇ ਬਲੀਦਾਨ ਨਾ ਦਿੰਦਾ, ਜਨੇਊ ਲਾਉਣ ਦਾ ਅੱਜ ਰਵਾਜ ਰਹਿੰਦਾ। ਦਸਮ ਪਿਤਾ ਸਰਬੰਸ ਨਾ ਵਾਰਦਾ ਜੇ, ਅਮਰ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ। ਅਮਰ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ।
ਉਦੋਂ ਕੌਮ ਜਵਾਨੀਆਂ ਮਾਣਦੀ ਏ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਜਵਾਨੀਆਂ ਮਾਣਦੀ ਏ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੋਵੇ ਭਵਿੱਖ ਰੋਸ਼ਨ, ਹੁੰਦਾ ਦਾਨ ਬਲੀਦਾਨ ਬਲਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਦਸਮ ਪਿਤਾ ਨੇ ਕੌਮ ਦੇ ਭਲੇ ਖਾਤਰ ਲਾਲ ਨੀਹਾਂ ਵਿੱਚ ਚਣਵਾ ਦਿੱਤੇ। ਜਿਉਂਦਾ ਪੰਥ ਜਹਾਨ ਤੇ ਰੱਖ ਲਿਆ, ਪੁੱਤ ਮੌਤ ਦੇ ਮੂੰਹ ਵਿੱਚ ਪਾ ਦਿੱਤੇ। ਹੈ ਕੋਈ ਬਾਪ ਐਸਾ ਦੂਜਾ ਜੱਗ ਉੱਤੇ, ਪੁੱਤਾਂ ਨਾਲ ਨਹੀਂ ਕੌਮ ਨਾਲ ਪਿਆਰ ਰੱਖੇ। ਅਮਰਜੀਤ ਸਿਆਂ ਪੰਥ ਆਬਾਦ ਰੱਖਿਆ, ਪਰ ਕੋਲ ਨਾ ਅਜੀਤ ਜੁਝਾਰ ਰੱਖੇ। ਪਰ ਕੋਲ ਨਾ ਅਜੀਤ ਜੁਝਾਰ ਰੱਖੇ।
ਵਾਹਿਗੁਰੂ। ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਕਿਹੜਾ ਬੱਚਾ ਛੋਟੀ ਉਮਰੇ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ,
ਤੁਹਾਡੇ ਸੀਸ ਵਾਰੇ ਤੋਂ ਬਿਨਾ ਹਿੰਦੂ ਧਰਮ ਨਹੀਂ ਜਿਉਂਦਾ ਰਹਿ ਸਕਦਾ।
ਉਮਰ ਨਿਆਣੀ ਆਪ ਦੀ, ਪਿਤਾ ਤੋਰ ਦਿੱਤਾ ਦੇਣ ਕੁਰਬਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉਤੋਂ ਹੰਗਤਾ ਉਤਾਰੀ।
ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਆਖਿਆ ਪਿਆਰੇ ਜਾਨੋ ਹੋਵੇ ਜ਼ੁਲਮ ਤੇ ਤੇਗ ਉਠਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਓ ਛੋਟੇ ਦੋਵੇਂ ਲਾਲ ਲਾਡਲੇ, ਛੋਟੇ ਦੋਵੇਂ ਲਾਲ ਲਾਡਲੇ, ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ।
ਮਾਇਆ ਮੋਹਣੀ ਮੱਤ ਮਾਰ ਲਈ, ਥੈਲੀ ਮੋਹਰਾਂ ਦੀ ਚੁਰਾ ਕੇ ਪਾਪੀ ਬਹਿ ਗਿਆ।
ਥਾਣੇਦਾਰ ਰਿਪੋਰਟ ਕਰਤੀ, ਪਾਪੀ ਦਿਲੋਂ ਨਾ ਗਵਾਈ ਬੇਈਮਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਓ ਕੱਚੀ ਚਮਕੌਰ ਦੀ ਗੜੀ, ਓ ਕੱਚੀ ਚਮਕੌਰ ਦੀ ਗੜੀ, ਪਾਇਆ ਦਸ ਲੱਖ ਵੈਰੀਆਂ ਨੇ ਘੇਰਾ।
ਤੂੰ ਤਾਂ ਜਰਾ ਨਾ ਡੋਲਿਓ, ਹੱਥੀਂ ਪੁੱਤ ਤੋਰੇ ਤਨ ਤੇਰਾ ਜੇਰਾ।
ਕੱਚੀ ਚਮਕੌਰ ਦੀ ਗੜੀ, ਪਾਇਆ ਦਸ ਲੱਖ ਵੈਰੀਆਂ ਨੇ ਘੇਰਾ।
ਤੂੰ ਤੇ ਜਰਾ ਨਾ ਡੋਲਿਓ, ਹੱਥੀਂ ਪੁੱਤ ਤੋਰੇ ਤਨ ਤੇਰਾ ਜੇਰਾ।
ਦੋਵੇਂ ਹੋ ਸ਼ਹੀਦ ਲਾਡਲੇ, ਮਾਰ ਵੈਰੀਆਂ ਦੇ ਸੀਨਿਆਂ 'ਚ ਕਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਰੱਖ ਦੇ ਕਲਮ ਮੌਜੀਆ, ਲਿਖ ਖੂਣੀਆਂ ਨੀ ਤੈਥੋਂ ਕੁਰਬਾਨੀਆਂ।
ਉਹ ਕਿੰਨੇ ਦੁੱਖ ਝੱਲੇ ਸ਼ਹਿਨਸ਼ਾਹ, ਗੱਲਾਂ ਤੇਰੇ ਤੋਂ ਨਹੀਂ ਜਾਣੀਆਂ ਬਿਆਨੀਆਂ।
ਰੋਮ ਦੀ ਕਲਮ ਦਾਤਿਆ, ਲਿਖ ਜਦੋਂ ਪਰ ਦਰਦ ਕਹਾਣੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।